ਰਾਹੁਲ ਗਾਂਧੀ ਦਾ ਅੱਜ ਪ੍ਰੋਗਰਾਮ ਆਇਆ ਵੀ ਰਾਹੁਲ ਗਾਂਧੀ ਜੀ ਪਠਾਨਕੋਟ ਪਹੁੰਚ ਰਹੇ ਆ, ਕੱਲ੍ਹ ਨੂੰ ਆਉਣਗੇ, ਪਰਸੋਂ, ਜਿੱਦਣ ਵੀ ਆਉਣਗੇ। ਪਰ ਮੈਂ ਤੁਹਾਡੇ ਰਾਹੀਂ ਇੱਕ ਕਾਂਗਰਸ ਪਾਰਟੀ ਨੂੰ ਪੁੱਛਣਾ ਚਾਹੁੰਦਾ, ਜਿਹੜੇ ਕਿ ਬਿਲਕੁਲ ਗਾਇਬ ਰਹੇ ਆ, ਦਿਖੇ ਨਹੀਂ ਇੱਕ ਦੋ ਦਿਨ ਡਰਾਮੇ ਜੇ ਕਰਕੇ 10-10 ਦੇ 20-20 ਦੇ ਨੋਟ ਚੱਕ ਕੇ। ਮੈਂ ਅੱਜ ਕੋਈ ਨਾ ਜਿਹੜਾ ਰਾਹੁਲ ਗਾਂਧੀ ਜੀ ਹਮੇਸ਼ਾ ਇਹ ਆਪ ਉਹ ਕਹਿੰਦੇ ਆ, ਚਾਹੇ ਉਹ ਗੁਜਰਾਤ ਹੋਵੇ, ਚਾਹੇ ਹੋਰ ਜਗ੍ਹਾ ਬਿਹਾਰ ਹੋਵੇ, ਵੀ ਸਾਡੇ ਪਾਰਟੀ ਦੇ ਵਿੱਚ ਕਾਂਗਰਸ 'ਚ ਜਿਵੇਂ ਘੋੜੇ ਹੁੰਦੇ ਆ, ਉਹਦੇ ਵਿੱਚ ਸਾਡੇ ਵਿਆਹ ਵਾਲੇ ਘੋੜੇ ਵੀ ਨੇ, ਸਾਡੇ ਰੇਸ ਵਾਲੇ ਘੋੜੇ ਵੀ ਨੇ, ਸਾਡੇ ਲੰਗੜੇ ਘੋੜੇ ਵੀ ਨੇ। ਅਸੀਂ ਜਿਹੜੇ ਗਲਤ ਘੋੜੇ ਆ, ਜਿਹੜੇ ਵਿਆਹ ਵਾਲੇ, ਅਸੀਂ ਰੇਸ 'ਚ ਭੇਜ ਦਿੰਨੇ ਆ, ਰੇਸ ਵਾਲੇ ਘੋੜਿਆਂ ਨੂੰ ਵਿਆਹ 'ਚ ਭੇਜ ਦਿੰਨੇ। ਇਹ ਗੱਲ ਉਹਨਾਂ ਨੇ ਕਹੀ ਕਿ ਨਹੀਂ ਕਹੀ? ਉਦੋਂ ਬਾਅਦ ਉਹਨਾਂ ਨੇ ਇਹ ਵੀ ਜਾ ਕੇ ਕਹੀ ਵੀ ਸਾਡੇ ਵਿੱਚ ਬਹੁਤ ਲੋਕ ਨੇ ਜਿਹੜੇ ਬੀਜੇਪੀ ਦੇ ਬੈਠੇ, ਉਹਨਾਂ ਨੂੰ ਮਦਦ ਕਰਦੇ ਆ। ਹੁਣ ਮੈਂ ਰਾਹੁਲ ਗਾਂਧੀ ਜੀ ਨੂੰ, ਤੁਸੀਂ ਦੱਸੋ ਰਾਹੁਲ ਗਾਂਧੀ ਕਿਹੜਾ ਘੋੜਾ ਏ? ਮੈਂ ਆਪ ਕੋਈ ਸ਼ਬਦ ਨਹੀਂ ਮਾੜਾ ਵਰਤਣਾ ਚਾਹੁੰਦਾ ਵੀ ਰਾਹੁਲ ਗਾਂਧੀ ਕਿਹੜਾ ਘੋੜਾ ਏ, ਮੈਨੂੰ ਇਹ ਦੱਸ ਦਿਓ ਵੀ ਜਦੋਂ ਹੜ੍ਹ ਆਏ ਹੋਣ ਪੰਜਾਬ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਕਾਂਗਰਸੀਆਂ ਨੂੰ ਵੀ ਪੁੱਛ ਲਓ ਵੀ ਤੁਸੀਂ ਕੀ ਮੂੰਹ ਦਿਖਾਉਣ ਜੋਗੇ ਹੋ ਭਾਈ। ਉਹ ਫਿਰ ਰਹੇ ਸੀ ਕਿਹੜੇ ਦੇਸ਼ ਜੀ? ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ। ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇਤਾ ਕਿ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ।